ਪੁਲਿਸ ਦੀ ਢਿੱਲੀ ਕਾਰਵਾਈ ਦੇ ਚੱਲਦਿਆਂ ਜਿੱਥੇ ਪੀੜਤ ਲੋਕ ਪਰੇਸ਼ਾਨ ਨੇ, ਉੱਥੇ ਹੀ ਦੋਸ਼ੀ ਖੁੱਲ੍ਹੇਆਮ ਵੀ ਘੁੰਮਦੇ ਨਜ਼ਰ ਆ ਰਹੇ ਨੇ। ਮਾਮਲਾ ਮੁਕੇਰੀਆਂ ਦੇ ਪਿੰਡ ਨੁਸ਼ਹਿਰਾ ਪੱਤਣ ਦਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿੰਡ ਦੇ ਕੁਝ ਬਦਮਾਸ਼ਾਂ ਵੱਲੋਂ ਦੁਕਾਨਦਾਰ ਦਾ ਸਿਰ ਪਾੜ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਪ੍ਰੈਸ ਕਾਨਫਰੰਸ ਤਾਂ ਕੀਤੀ ਹੈ ਵੀ ਜਿਹੜੀ ਲੋਕਲ ਪੁਲਿਸ ਆ, ਸਾਡਾ ਮਤਲਬ ਕਿ ਕੋਈ ਸੁਣਵਾਈ ਨਹੀਂ ਕਰ ਰਹੀ, ਉਹ ਰਲੀ ਮਿਲੀ ਹੋਈ ਆ ਉਹਨਾਂ ਦੇ ਨਾਲ। ਅਸੀਂ ਤਾਂ ਸਾਡੇ ਬੰਦੇ ਦਾ ਸਿਰ ਪਾੜ ਦਿੱਤਾ, 308 ਧਾਰਾ ਲੱਗੀ ਆ, ਪੁਲਿਸ ਉਲਟ ਉਹਨਾਂ ਦਾ ਸਾਥ ਦੇ ਰਹੀ। 4 ਮਹੀਨੇ ਤੋਂ ਵੱਧ ਹੋ ਗਏ ਸਾਨੂੰ ਖੱਜਲ, ਉਲਟ ਸਾਨੂੰ ਧਮਕੀਆਂ ਦਿੰਦੇ ਮਾਰਨ ਦੀਆਂ, ਕੁੱਟਣ ਦੀਆਂ, ਵੀ ਤੁਹਾਨੂੰ ਮਾਰ ਦੇਣਾ ਜੇ ਰਾਜੀਨਾਮਾ ਨਾ ਕੀਤਾ।
ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਦੁਕਾਨਦਾਰ ਕੋਲੋਂ ਉਧਾਰ ਲਿਆ ਸੀ। ਦੁਕਾਨਦਾਰ harish chandar ਨੇ jalandhar 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਜਦ ਉਹਨਾਂ ਵਿਅਕਤੀਆਂ ਕੋਲੋਂ ਪੈਸੇ ਮੰਗੇ ਗਏ ਤਾਂ ਉਹਨਾਂ ਨੇ ਗਾਲੀ ਗਲੋਚ ਕਰਕੇ ਹਰੀਸ਼ ਦੇ ਭਰਾ ਦਾ ਸਿਰ ਪਾੜ ਦਿੱਤਾ। ਇਸ ਸਾਰੇ ਮਾਮਲੇ ਪਿੱਛੇ ਅਕਾਲੀ ਸਰਪੰਚ ਦਾ ਹੱਥ ਦੱਸਿਆ ਜਾ ਰਿਹਾ ਹੈ। ਹਰੀਸ਼ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪਿੰਡ ਦੇ ਸਰਪੰਚ ਨੇ ਉਹਨਾਂ ਦੇ 50,000 ਰੁਪਏ ਦੇਣੇ ਨੇ, ਜੋ ਕਿ ਦੋਸ਼ੀਆਂ ਨਾਲ ਰਲ ਕੇ ਉਹਨਾਂ ਨੂੰ ਧਮਕੀਆਂ ਦੇ ਰਿਹਾ ਹੈ ਤੇ ਉਸੇ ਦੀ ਸ਼ਹਿ ਪਿੱਛੇ ਪੁਲਿਸ ਦੋਸ਼ੀਆਂ ਨੂੰ ਸਜ਼ਾ ਨਹੀਂ ਦੇ ਰਹੀ।
ਪੈਸੇ ਅਸੀਂ ਲੈਣੇ ਸੀਗੇ ਉਹਨਾਂ ਕੋਲ ਦੁਕਾਨ ਦੇ ਉਧਾਰ ਦੇ, ਤੇ ਉਹ ਤੋਂ ਉਹਨਾਂ ਨੇ ਸਾਡੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ ਵੀ ਪੈਸੇ ਕਿਉਂ ਮੰਗੇ। ਜਿਹੜੀ ਲੋਕਲ ਪੰਚਾਇਤ ਆ, ਉਹ ਵੀ ਉਹਨਾਂ ਦਾ ਸਾਥ ਦਿੰਦੀ ਆ, Akali Dal ਦੀ ਪੰਚਾਇਤ ਆ, ਤੇ ਉਹ ਉਹਨਾਂ ਦਾ ਸਾਥ ਦਿੰਦੀ, ਕਿਉਂਕਿ ਸਰਪੰਚ ਜਿਹੜਾ ਲੋਕਲ ਉਹਨੇ ਵੀ ਸਾਡਾ 50,000 ਰੁਪਇਆ ਦੇਣਾ, ਤੇ ਉਹ ਉਹਨਾਂ ਦੇ ਨਾਲ ਰਲ ਕੇ ਤੇ ਉਹ ਸਾਜ਼ਿਸ਼ ਰਚ ਰਿਹਾ ਸਾਡੇ ਨਾਲ।